ਨੀਚੇ ਨਹੀਂ, ਨੀਚੇ ਕਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ, ਛੋਟੇ ਜਿਹੇ ਸੱਦੇ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਕੁਝ ਮੇਨ ਮੁੱਦਿਆਂ ਤੇ ਗੱਲ ਕਰਨ ਲੱਗੇ ਆ। ਅੱਜ ਅਸੀਂ ਕਾਫੀ ਦੇਰ ਡੀਸੀ ਸਾਹਿਬ ਨਾਲ ਵੀ ਡਿਸਕਸ ਕੀਤੇ, ਜਿਹੜੇ ਸ਼ਹਿਰ ਦੇ ਸਾਨੂੰ ਲੱਗਿਆ ਕਿ ਮੇਨ ਮੁੱਦੇ ਸੀਗੇ ਪਿਛਲੇ ਤਿੰਨ ਚਾਰ ਦਿਨਾਂ 'ਚ ਜਦੋਂ ਤੇ ਅਸੀਂ ਆਫਿਸ ਸੰਭਾਲਿਆ ਹੈ। ਜਦੋਂ ਦੇ ਅਸੀਂ ਬੈਠੇ ਆ, ਸਾਨੂੰ ਪਤਾ ਲੱਗਿਆ ਕਿ ਮੇਨ ਸ਼ਹਿਰ ਦੀ ਕੁਝ ਦਿੱਕਤਾਂ ਹੈਗੀਆਂ, ਜਿਨ੍ਹਾਂ ਚੋਂ ਇੱਕ ਹੈ ਗਾਰਬੇਜ ਕਲੈਕਸ਼ਨ, ਕੂੜੇ ਦੀ ਦਿੱਕਤ। ਇਸ ਦਾ ਅਸੀਂ ਪਰਮਨੈਂਟ ਹੱਲ ਲੈ ਕੇ ਆ ਚੁੱਕੇ ਹਾਂ। ਅਸੀਂ ਅੱਜ ਤੋਂ ਹੀ ਇੱਕ ਸਫਾਈ ਮੁਹਿੰਮ ਚਲਾਈ ਹੈ ਪੂਰੇ ਸ਼ਹਿਰ ਵਿੱਚ। ਸਵੇਰ ਸਾਢੇ ਛੇ ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਟੀਮ ਗਰਾਊਂਡ ਤੇ ਸੀ, ਥੋੜਾ ਟਾਈਮ ਅਸੀਂ ਆਫਿਸ ਵੀ ਸੀ, ਤੇ ਸਵੇਰ ਸਾਢੇ ਛੇ ਵਜੇ ਹੀ ਅਸੀਂ ਫੀਲਡ ਤੇ ਸਾਰੇ ਸਫਾਈ ਕਰਮਚਾਰੀਆਂ ਨਾਲ ਫਲੈਗ ਆਫ ਕਰਤੀ ਸੀਗੀ ਇਹ ਸਫਾਈ ਮੁਹਿੰਮ, ਤੇ ਆਸ਼ਾ ਕਰਦੇ ਹਾਂ ਆਉਣ ਵਾਲੇ ਕੁਝ ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਦਿਖੇਗਾ ਸਫਾਈ ਵਿੱਚ। ਇੱਕ ਹੋਰ ਖੁਸ਼ੀ ਦੀ ਗੱਲ ਕਿ ਅਸੀਂ ਚੌਦਾਂ ਨਵੇਂ ਟਿੱਪਰ ਮੰਗਾ ਲਏ ਆ, ਜਿਨ੍ਹਾਂ ਚੋਂ ਚਾਰ ਸਾਡੇ ਕੋਲ ਹੁਣੇ ਪਹੁੰਚ ਗਏ ਤੇ ਇੱਕ ਅਸੀਂ ਹੁਣੇ ਡੀਸੀ ਸਾਹਿਬ ਨਾਲ ਨੀਚੇ ਫਲੈਗ ਆਫ ਵੀ ਕਰਾਂਗੇ। ਬਾਕੀ ਜਿਹੜੇ ਟਿੱਪਰ ਨੇ ਉਹ ਰਿਸਪੈਕਟਡ ਸਾਡੇ ਕਾਉਂਸਲਰ ਸਾਹਿਬਾਨ ਕੋਲੇ ਚਲੇ ਜਾਣਗੇ ਪਰਸਨਲੀ, ਤੇ ਉਹਨਾਂ ਕੋਲੋਂ ਅੱਗੇ ਕੰਮ ਸਟਾਰਟ ਹੋਊਗਾ ਟਿੱਪਰਾਂ ਦਾ, ਤੇ ਗਾਰਬੇਜ ਕਲੈਕਸ਼ਨ ਇੱਕ ਬਹੁਤ ਸਮੂਥ ਵੇ ਨਾਲ ਹੋਊਗੀ ਹੁਣ ਆਪਣੇ ਸ਼ਹਿਰ ਵਿੱਚ। ਜੋ ਮੇਨ ਪ੍ਰੋਬਲਮ ਸੀਗੀ ਗਾਰਬੇਜ ਦੀ, ਉਹ ਹੌਲੀ ਹੌਲੀ ਕਰਕੇ ਇਹਨੂੰ ਸਮੂਥ ਰਨਿੰਗ ਕਰਕੇ ਇਹਨੂੰ ਸੋਲਵ ਕਰਾਂਗੇ। ਸੈਕੰਡਲੀ, ਸੈਕੰਡ ਦਿੱਕਤ ਜਿਹੜੀ ਸਾਡੇ ਨਿਗਾਹ 'ਚ ਆ ਰਹੀ ਸੀਗੀ, ਉਹ ਸੀਗੀ ਸੀਵਰੇਜ ਦੀ ਦਿੱਕਤ। ਸਾਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੰਪਰੂਵਮੈਂਟ ਟਰਸਟ ਤੋਂ ਅਹ, ਅਹ, ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਭੱਲਾ ਜੀ, ਉਹਨਾਂ ਤੋਂ ਅਸੀਂ ਇੱਕ ਮਹੀਨੇ ਵਾਸਤੇ ਅਜੇ ਫਿਲਹਾਲ ਅ, ਉਹਨਾਂ ਦੀ ਮਸ਼ੀਨ ਲਿੱਤੀ ਹੈ, ਜੋ ਕਿ ਹਾਈ ਟੈਕ ਸੀ ਤੇ ਬੈਟਰ ਵਰਕਿੰਗ ਮਸ਼ੀਨ ਸੀ। ਉਸ ਮਸ਼ੀਨ ਨਾਲ ਅਸੀਂ ਪੂਰੇ ਸ਼ਹਿਰ ਦੀ ਇੱਕ ਵਾਰੀ ਸੀਵਰੇਜ ਸਿਸਟਮ ਨੂੰ ਕੰਪਲੀਟਲੀ ਸਕ ਆਊਟ ਕਰਕੇ ਕੰਪਲੀਟਲੀ ਸਾਫ਼ ਕਰਵਾ ਰਹੇ ਹਾਂ, ਜਿਹਦੇ ਨਾਲ ਸੀਵਰੇਜ ਦੀ ਦਿੱਕਤ ਬਿਲਕੁਲ ਖਤਮ ਹੋ ਜਾਏਗੀ। ਅਹ ਤੇ ਇਸ ਤੋਂ ਇਲਾਵਾ ਦੋ ਹੋਰ ਨਵੀਂ ਮਸ਼ੀਨਾਂ ਦੀ ਅਸੀਂ ਪ੍ਰਪੋਜ਼ਲ ਪਾ ਰਹੇ ਹਾਂ। ਇਸ ਤੋਂ ਇਲਾਵਾ ਸਾਡਾ ਅਹ, ਤੀਸਰਾ ਮੋਟਿਵ ਜੋ ਸਾਹਮਣੇ ਨਿਕਲ ਕੇ ਆਇਆ ਸੀਗਾ ਸਿਕਿਉਰਿਟੀ ਦਾ ਤੇ ਕ੍ਰਾਈਮ ਫ੍ਰੀ ਬਠਿੰਡਾ ਬਣਾਉਣ ਦਾ। ਇਸ ਦੇ ਰਿਗਾਰਡਿੰਗ ਅਸੀਂ ਸਾਰੇ ਕਾਉਂਸਲਰਸ ਨਾਲ ਬੈਠ ਕੇ ਮੀਟਿੰਗ ਵੀ ਕਰ ਰਹੇ ਹਾਂ, ਮਗਰ ਸਾਡਾ ਏਜੰਡਾ ਜਿਹੜਾ ਨਿਕਲ ਰਿਹਾ ਉਹ ਅਸੀਂ ਸ਼ਹਿਰ ਨੂੰ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਲੈ ਕੇ ਆ ਰਹੇ ਹਾਂ, ਤੇ ਇਨੀਸ਼ੀਅਲ ਕੋਟੇਸ਼ਨਸ ਵੀ ਮੰਗਾ ਲਿੱਤੀਆਂ ਗਈਆਂ। ਅਰਾਊਂਡ ਇੱਕ ਕਰੋੜ ਰੁਪਏ ਦੇ ਸੀਸੀਟੀਵੀ ਕੈਮਰਾ ਪੂਰੇ ਸ਼ਹਿਰ ਦੇ ਵਿੱਚ ਇੰਸਟਾਲ ਕੀਤੇ ਜਾਣਗੇ, ਜਿਹਦੇ ਨਾਲ ਛੋਟੀ ਛੋਟੀ ਥੈਫਟ ਦੀ ਦਿੱਕਤ ਆ ਜਾਂ ਸਨੈਚਿੰਗ ਦੀ, ਗ੍ਰੈਬਿੰਗ ਦੀ ਜਿਹੜੀ ਦਿੱਕਤ ਆ ਰਹੀ ਸੀਗੀ, ਉਹ ਕੰਪਲੀਟਲੀ ਖਤਮ ਹੋ ਜੂਗੀ ਤੇ ਨਾਲੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੇਫਟੀ ਮੇਨਟੇਨ ਕਰਨ 'ਚ ਹੈਲਪ ਮਿਲੂਗੀ। ਇਹ ਇੱਕ ਬਹੁਤ ਵੱਡਾ ਤੇ ਵਧੀਆ ਉਪਰਾਲਾ ਹੋਊਗਾ ਕਾਰਪੋਰੇਸ਼ਨ ਵੱਲੋਂ, ਕਿਉਂਕਿ ਸਾਡਾ ਮੇਨ ਮੋਟਿਵ ਹੈ ਸ਼ਹਿਰ ਨੂੰ ਸਾਫ਼ ਕਰਨਾ, ਸੀਵਰੇਜ ਸਿਸਟਮ ਨੂੰ ਠੀਕ ਕਰਨਾ ਤੇ ਸੇਫ ਬਣਾਉਣਾ, ਆਪਣੇ ਬਠਿੰਡਾ ਨੂੰ ਕ੍ਰਾਈਮ ਫ੍ਰੀ ਬਣਾਉਣਾ ਸਾਡਾ ਮੋਟਿਵ ਹੈ। ਇਸ ਦੇ ਨਾਲ ਹੀ ਇੱਕ ਬਠਿੰਡੇ ਸ਼ਹਿਰ ਦੀ ਆਪਣਾ ਕੀ ਕਹਿੰਦੇ ਸਟੈਂਡਰਡ ਆਫ ਲਿਵਿੰਗ ਵਧੇਗਾ ਤੇ ਆਪਣੀ ਬੈਟਰ ਲਾਈਫ ਵੱਲ ਜਾਵਾਂਗੇ ਆਪਣਾ ਸ਼ਹਿ- ਸਾਰੇ ਸ਼ਹਿਰ ਵਾਸੀ। ਇਹ ਸਾਡਾ ਬੇਸਿਕ ਉਪਰਾਲਾ ਹੈ। ਅ, ਬਾਕੀ ਜੇ ਤੁਹਾਡੇ ਕੋਈ ਕੁਐਸਚਨ ਹੈ ਤਾਂ ਪਲੀਜ਼।
ਮਹਿਤਾ ਸਾਹਿਬ, ਅ, ਤਿੰਨ ਸਵਾਲ ਨੇ ਮੇਰੇ। ਤੁਸੀਂ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਗੱਲ ਕਰ ਰਹੇ ਹੋ, ਕੂੜਾ ਡੰਪ ਸ਼ਹਿਰ ਦੇ ਅੰਦਰ ਲੱਗਿਆ ਹੈ, ਦੋ ਦਰਜਨ ਤੋਂ ਉੱਪਰ ਜਿਹੜੀਆਂ ਕਲੋਨੀਆਂ ਪ੍ਰਭਾਵਿਤ ਨੇ। ਭਾਵੇਂ ਉਹਤੇ ਰਾਜਨੀਤੀ ਬਹੁਤ ਹੁੰਦੀ ਰਹੀ ਹੈ, ਖਾਸ ਕਰ ਵੋਟਾਂ ਸਮੇਂ, ਪਰ ਉਹ ਇਸ ਟਾਈਮ ਇੱਕ ਜਿਹੜਾ ਹੈਗਾ ਉਹਨਾਂ ਕਲੋਨੀਜ਼ ਦੇ ਨਾਲ ਨਾਲ ਹੁਣ ਸ਼ਹਿਰ ਵੀ ਉਸ ਤੋਂ ਪ੍ਰਭਾਵਿਤ ਹੋ ਰਿਹਾ। ਉਸ ਨੂੰ ਲੈ ਕੇ ਤੁਹਾਡੇ ਕੀ ਕਦਮ?
ਸਰ, ਹਜੇ ਜਿੱਦਾਂ ਕਿ ਮੈਂ ਤੁਹਾਨੂੰ ਕਿਹਾ, ਸਾਡੇ ਬੇਸਿਕ ਇਸ਼ੂਜ਼ ਨੇ ਜੋ ਅਸੀਂ ਉਹਨਾਂ ਵੱਲ ਜ਼ਿਆਦਾ ਫੋਕਸ ਕਰ ਰਹੇ ਹਾਂ। ਸਾਡੇ ਕੋਲੇ ਬਹੁਤ ਲੋਕ ਇਹ ਤਕਲੀਫ ਲੈ ਕੇ ਆਏ ਨੇ ਆਪਣੀ, ਜੋ ਕਿ ਡੰਪ ਦੇ ਰਿਲੇਟਡ ਹੈ। ਅਸੀਂ ਉਸ ਟੀਮ ਨਾਲ ਬੈਠਾਂਗੇ, ਸਰ ਨਾਲ ਵੀ ਬੈਠਾਂਗੇ, ਡੀਸੀ ਸਾਹਿਬ ਨਾਲ ਵੀ ਬੈਠਾਂਗੇ ਤੇ ਅਸੀਂ ਇਹਨਾਂ ਦੇ
ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਕਿ ਜਿਹੜਾ ਤੁਸੀਂ ਇਹ ਕੂੜੇ ਡੰਪ ਦੀ ਗੱਲ ਕਰ ਰਹੇ ਹੋ, ਬੇਸਿਕਲੀ ਜਿਹੜੀ ਐਨਜੀਟੀ ਦੀ ਤੇ ਗਾਈਡਲਾਈਨਸ ਨੇ, ਉਹਦੇ ਵਿੱਚ ਕੂੜਾ ਸ਼ਹਿਰ ਵਿੱਚ ਰਹਿਣਾ ਹੀ ਨਹੀਂ ਚਾਹੀਦਾ ਅਲਟੀਮੇਟਲੀ, ਤੇ ਸਾਨੂੰ ਕੂੜੇ ਨੂੰ ਕੰਪਲੀਟਲੀ ਪ੍ਰੋਸੈਸ ਕਰਨਾ ਹੈ। ਆਪਾਂ ਪਹਿਲਾਂ ਜੇਆਈਟੀਐਫ ਦਾ ਪਲਾਂਟ ਲਾਇਆ ਸੀ, ਉਹਦੇ ਨਾਲ ਸਾਡੇ ਕੁਝ ਡਿਸਪਿਊਟਸ ਹੋ ਗਏ, ਜਿਹੜਾ ਕਿ ਹੁਣ ਆਲਮੋਸਟ ਹਤਮੀ ਲੈਵਲ ਤੇ ਉਹਦਾ ਫੈਸਲਾ ਆਪਾਂ ਐਕਸਪੈਕਟ ਕਰ ਰਹੇ ਹਾਂ ਕਿ ਹਫਤਾ ਦਸ ਪੰਦਰਾਂ ਦਿਨਾਂ ਵਿੱਚ ਉਹਦਾ ਫੈਸਲਾ ਆ ਜਾਊਗਾ। ਤੇ ਉਹਦੇ ਨਾਲ ਨਾਲ ਹੀ ਆਪਾਂ ਇੱਕ ਬੀਪੀਸੀਐਲ ਦੇ ਨਾਲ ਸਾਡੀ ਗੱਲ ਚੱਲ ਰਹੀ ਹੈ ਕਿ ਕਿ ਜਿਹੜਾ ਵੈਟ ਵੇਸਟ ਆਉਂਦਾ ਹੈ, ਗਿੱਲਾ ਕੂੜਾ ਜਿਹਨੂੰ ਆਪਾਂ ਕਹਿੰਦੇ ਆ, ਜਦੋਂ ਉੱਥੇ ਪਹੁੰਚ ਜਾਊਗਾ ਤਾਂ ਉਹ ਆਟੋਮੈਟਿਕਲੀ ਉਹਨੂੰ ਸੀਬੀਜੀ ਪਲਾਂਟ ਦੇ ਰਾਹੀਂ ਜਿਹੜਾ ਹੈਗਾ ਉਹ ਯੂਜ਼ ਕਰ ਲੈਣਗੇ। ਤੇ ਨਾਲ ਹੀ ਸਾਡੀ ਇੱਕ ਹੋਰ ਅ, ਦੋ ਇੱਕ ਦੋ ਏਜੰਸੀਜ਼ ਦੇ ਨਾਲ ਗੱਲ ਚੱਲ ਰਹੀ ਹੈ ਕਿ ਜਿਹੜਾ ਆਰਡੀਐਫ ਨਿਕਲਦਾ ਹੈ, ਜਿਹੜਾ ਤੁਹਾਡਾ ਬਾਕੀ ਸਾਰਾ ਡਰਾਈ ਵੇਸਟ ਹੁੰਦਾ ਹੈ, ਉਹਨੂੰ ਵੀ ਆਪਾਂ ਡਾਇਰੈਕਟਲੀ ਉੱਥੋਂ ਹੀ, ਸਾਡੇ ਕੋਲ ਕਿਉਂਕਿ ਯੂਨਿਟ ਲੱਗਿਆ ਹੋਇਆ ਹੈ, ਉਹਨੂੰ ਸ਼੍ਰੈਡਿੰਗ ਕਰਨ ਤੋਂ ਬਾਅਦ ਉਸੇ ਦਿਨ ਹੀ ਆਪਾਂ ਵੇਚ ਦਈਏ। ਸਾਡਾ ਮਕਸਦ ਇਹ ਹੈ ਕਿ ਅੱਗੇ ਤੋਂ ਬਠਿੰਡਾ ਵਿੱਚ ਜਿੰਨਾ ਵੀ ਕੂੜਾ ਹੈ, ਉਹਦਾ ਨਾਲ ਹੀ ਮੈਨੇਜ ਹੋ ਜਾਣਾ ਚਾਹੀਦਾ, ਤਾਂ ਜੋ ਉਹ ਢੇਰ ਨਾ ਲੱਗਣ। ਤੇ ਜਿਹੜਾ ਪੁਰਾਣਾ ਵਾਲਾ ਹੈ, ਉਹਦੇ ਵਿੱਚੋਂ ਇੱਕ ਥਾਂ ਤੇ ਤਾਂ ਆਪਣਾ ਸਾਰਾ ਜਿਹੜਾ ਪੁਰਾਣਾ ਕਾਰਪੋਰੇਸ਼ਨ ਦਾ ਸੀਗਾ, ਉਹ ਆਲਮੋਸਟ ਆਪਾਂ ਮਾਰਚ ਤੱਕ ਕੰਪਲੀਟ ਕਰ ਲਾਂਗੇ। ਉਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਹੈਗਾ ਉਹ ਬਚਿਆ ਹੋਇਆ, ਜਿਹੜਾ ਜੇਆਈਟੀਐਫ ਦੀ ਜ਼ਿੰਮੇਵਾਰੀ ਸੀਗੀ ਉਹ ਚੁੱਕਣ ਦੀ। ਉਹਨਾਂ ਨੇ ਉਹਦਾ ਆਰਡੀਐਫ ਬਣਾਇਆ ਹੋਇਆ, ਪਰ ਹਾਲੇ ਤੱਕ ਉਹਦੀ ਸੇਲ ਨਹੀਂ ਹੋਈ ਹੈ। ਉਹਨਾਂ ਦੀ ਜ਼ਿੰਮੇਵਾਰੀ ਹੈਗੀ, ਉਹ ਆਪਾਂ ਉਹਨਾਂ ਤੋਂ ਕਰਾਵਾਂਗੇ। ਉਹਦੇ ਵਿੱਚ ਅਲਟੀਮੇਟਲੀ ਕੋਈ ਕੂੜਾ ਨਹੀਂ ਬਚਣਾ। ਜਿਹੜਾ ਫਿਰ ਡੇਲੀ ਬੇਸਿਸ ਤੇ ਆਏਗਾ, ਉਹ ਡੇਲੀ ਪ੍ਰੋਸੈਸ ਹੋਇਆ ਕਰੇਗਾ।
ਸਰ, ਹੁਣ ਤੱਕ ਤਾਂ ਇਸ ਨੂੰ ਸ਼ਿਫਟ ਕਰਨ ਦੀ ਗੱਲ ਚੱਲਦੀ ਰਹੀ ਹੈ ਵੀ ਸ਼ਹਿਰ ਤੋਂ ਦੂਰ ਲੈ ਕੇ ਜਾਇਆ ਜਾਏਗਾ, ਨਗਰ ਨਿਗਮ ਨੇ ਜ਼ਮੀਨ ਵੀ ਆਇਡੈਂਟੀਫਾਈ ਕਰ ਲਈ।
ਦੇਖੋ, ਪਹਿਲਾ ਪਹਿਲਾ ਕਨਸੈਪਟ ਜਿਹੜਾ ਸੀਗਾ, ਪਹਿਲਾਂ ਆਪਾਂ ਇਹ ਸਮਝੀਏ, ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਪਹਿਲਾ ਕਨਸੈਪਟ ਇਹ ਹੁੰਦਾ ਸੀ ਕਿ ਜੇ ਆਪਾਂ ਕੂੜੇ ਦਾ ਅੰਬਾਰ ਲਾਉਣਾ ਹੈ ਤੇ ਇਸ ਦੇ ਵਾਸਤੇ ਜ਼ਮੀਨ ਚਾਹੀਦੀ ਹੈ। ਹੁਣ ਕਨਸੈਪਟ ਇਹ ਹੈ ਕਿ ਤੁਸੀਂ ਜ਼ੀਰੋ ਵੇਸਟ ਤੇ ਜਾਣਾ ਹੈ, ਕਿ ਕੂੜਾ ਰੱਖਣਾ ਨਹੀਂ ਹੈ। ਜੇ ਕੂੜਾ ਰੱਖਣਾ ਨਹੀਂ ਹੈ ਤਾਂ ਫਿਰ ਕਿਤੇ ਵੀ ਲੈ ਜਾਓ, ਉਹਦਾ ਫਿਰ ਕੋਈ ਫਾਇਦਾ ਤਾਂ ਹੈ ਨਹੀਂ ਨਾ। Ultimately our aim should be ਕਿ ਜੇ ਆਪਾਂ ਕਿਵੇਂ ਸ਼ਹਿਰ ਨੂੰ ਕੂੜਾ ਫ੍ਰੀ ਬਣਾ ਸਕਦੇ ਹਾਂ, ਕੂੜੇ ਨੂੰ ਡੇਲੀ ਬੇਸਿਸ ਤੇ ਉਹਨੂੰ ਪ੍ਰੋਸੈਸ ਕਰਕੇ ਕਿਵੇਂ ਸ਼ਹਿਰ ਵੀ ਸਾਫ਼ ਸੁਥਰਾ ਹੋਏਗਾ ਤੇ ਕਿਸੇ ਹੋਰ ਨੂੰ ਵੀ ਹਰਾਸ ਨਹੀਂ ਕਰਾਂਗੇ।
ਇਹ ਤਾਂ ਹੋ ਨਹੀਂ ਸਕਦਾ ਕਿ ਮੈਂ ਇਹ ਕਹਾਂ ਕਿ ਬਠਿੰਡਾ ਦਾ ਕੂੜਾ ਜੇ ਮੈਂ ਕਿਸੇ ਪਿੰਡ ਵਿੱਚ ਲੈ ਜਾਵਾਂ। ਅਕਲਮੰਦੀ ਤਾਂ ਹੈ ਨਹੀਂ ਨਾ, ਕੋਈ ਵੀ ਨਹੀਂ ਆਉਣ ਦੇਵਾਂਗਾ। ਜੇ ਤੁਸੀਂ ਸ਼ਹਿਰ ਵਿੱਚ ਰਹਿ ਕੇ ਪਸੰਦ ਨਹੀਂ ਕਰਦੇ ਕਿ ਸਾਡੇ ਇੱਥੇ ਕੂੜਾ ਰਹੇ, ਤੇ ਇੱਕ ਪਿੰਡ ਵਾਲਾ ਕਿਵੇਂ ਮੰਨ ਜਾਊਗਾ ਕਿ ਤੁਸੀਂ ਸ਼ਹਿਰ ਦਾ ਕੂੜਾ ਮੇਰੇ ਪਿੰਡ ਵਿੱਚ ਲੈ ਕੇ ਆ ਜਾਓ, ਹੈ ਨਾ?
ਮੇਅਰ ਸਾਹਿਬ, ਗਾਰਬੇਜ ਦੀ ਗੱਲ ਕੀਤੀ ਹੈ ਤੁਸੀਂ, ਪੇਮੈਂਟ ਲੋਕ ਦੇ ਰਹੇ ਹੈਗੇ ਗਾਰਬੇਜ ਦੀ, ਪਰ ਉੱਥੇ ਪ੍ਰੋਪਰ ਤਰੀਕੇ ਨਾਲ ਰੇਹੜੀਆਂ ਨਹੀਂ ਆ ਰਹੀਆਂ ਹੈਗੀਆਂ। ਇਹ ਕਾਫੀ ਪ੍ਰੋਬਲਮ ਆ ਰਹੀ ਹੈ। ਕਾਫੀ ਨਗਰ ਨਿਗਮ ਬਠਿੰਡਾ ਵੱਲੋਂ ਪੈਸਾ ਵੀ ਗਾਰਬੇਜ ਦਾ ਵਸੂਲਿਆ ਜਾ ਰਿਹਾ ਲੋਕਾਂ ਕੋਲੋਂ, ਪਰ ਰੇਹੜੀਆਂ ਜਿਹੜੇ ਟਿੱਪਰ ਆ ਉਹ ਪ੍ਰੋਪਰ ਗਲੀਆਂ 'ਚ ਨਹੀਂ ਆ ਰਹੇ।
ਸਰ, ਇਸੇ ਲਈ ਮੈਂ ਤੁਹਾਨੂੰ ਕਿਹਾ ਕਿ ਹੁਣ ਅਸੀਂ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਅਪਡੇਟ ਕੀਤਾ ਕਿ ਪੰਦਰਾਂ ਨਵੇਂ ਟਿੱਪਰ ਅਸੀਂ ਮੰਗਾ ਲਏ ਆ। ਇਸ ਪ੍ਰੋਸੈਸ ਨੂੰ ਹੋਰ ਸਮੂਥ ਕਰਨ ਵਾਸਤੇ ਅਸੀਂ ਨਵੇਂ-ਨਵੇਂ ਆਈਡੀਆਜ਼ ਲੈ ਕੇ ਆਏ ਹਾਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਹਫ਼ਤੇ 'ਚ, ਦੋ ਹਫ਼ਤਿਆਂ 'ਚ ਇਹ ਬਹੁਤ ਸਮੂਥ ਹੋ ਜਾਏਗਾ ਤੇ ਜਿਹੜੇ ਵੀ ਲੋਕ ਫੀਸ ਭਰ ਰਹੇ ਨੇ ਅਹ ਉਹਨਾਂ ਨੂੰ ਉਹਨਾਂ ਦੀ ਸਹੂਲਤ ਮਿਲੇਗੀ।
ਨਵੇਂ ਟਿੱਪਰਾਂ ਦੀ ਗੱਲ ਕੀਤੀ ਤੁਸੀਂ, ਬਹੁਤ ਸਾਰੇ ਪੁਰਾਣੇ ਖੜੇ ਆ ਜੀ, ਉਹ ਠੀਕ ਨਹੀਂ ਕਰਵਾਏ ਜਾਂਦੇ। ਔਰ ਇਹ ਵੀ ਸੁਣਨਾ ਚਾਹਿਆ ਵੀ ਜਿਹੜੇ ਡਰਾਈਵਰ ਆ ਉਹ ਅਣਜਾਣ ਬੰਦੇ ਰੱਖ ਲਏ ਜਾਂਦੇ, ਉਹਦੇ ਕਾਰਨ ਬੜੀ ਵੱਡੀ ਸਮੱਸਿਆ ਹੋ।
ਨਹੀਂ ਸਰ, ਇਹ ਜੋ ਅਹ, ਜਿਹੜੇ ਖਰਾਬ ਹੋ ਗਏ ਸੀਗੇ ਉਹ ਵੀ ਅਸੀਂ ਰਿਪੇਅਰ ਕਰਵਾ ਰਹੇ ਹਾਂ। ਇਹ ਐਕਸਟਰਾ ਅਸੀਂ ਪੰਦਰਾਂ ਮੰਗਵਾਏ।
ਮੇਅਰ ਸਾਹਿਬ ਮੇਅਰ ਸਾਹਿਬ ਨਵੇਂ ਨਵੇਂ ਟਿੱਪਰ ਤੁਹਾਡੇ ਸਾਰੇ ਹੀ ਇਹ ਨਵੇਂ ਸੀਗੇ, ਲੇਕਿਨ ਇਹਨਾਂ ਦੀ ਰਿਪੇਅਰ ਹੀ ਮੈਨੂੰ ਲੱਗਦਾ ਵੀ ਇਹਨਾਂ ਨਾਲੋਂ ਵੱਧ ਹੋ ਗਈ ਹੈ ਜਿੰਨੇ ਦਾ ਇਹ ਅਹ, ਮੁੱਲ ਲੈ ਕੇ ਆਉਣਾ
ਮਹਿਤਾ ਸਾਹਿਬ, ਮਹਿਤਾ ਸਾਹਿਬ, ਇਹ ਜੀ
ਦੇਖੋ, ਇਹ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਦੇਖੋ, ਪਹਿਲਾ ਜਿਹੜਾ ਤੁਸੀਂ ਇਹਦੇ ਬਾਰੇ ਗੱਲ ਕਰ ਰਹੇ ਹੋ, ਬਿਲਕੁਲ ਇਹ ਗੱਲ ਸਹੀ ਹੈਗੀ ਹੈ ਕਿ ਇਹਦੇ ਵਿੱਚ ਰਿਪੇਅਰ ਤੇ ਕਾਫੀ ਸਾਰੇ ਖਰਚਾ ਜਿਹੜਾ ਹੈ ਹੋਇਆ, ਇਸ ਕਰਕੇ ਹੀ ਕਿਉਂਕਿ ਬਾਰ-ਬਾਰ ਰਿਪੇਅਰ ਹੋਇਆ।
ਸੀ।
ਤੇ ਫਿਰ ਉਸ ਤੋਂ ਬਾਅਦ ਮੈਂ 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 ਜਦੋਂ ਕਮਿਸ਼ਨਰ ਸੀਗਾ ਲਾਸਟ ਟਾਈਮ ਤੇ, ਤੇ ਮੈਂ ਸਾਰਿਆਂ ਨੂੰ ਰਿਪੇਅਰ ਕਰਕੇ ਇੱਕ ਵਾਰ ਚਲਤਾ ਕਰਦਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਕੁਝ ਕੁਝ ਮਹੀਨੇ ਬਾਅਦ ਹੀ ਵਾਪਸ ਆਇਆ ਤਾਂ ਉੱਥੇ ਮੈਂ ਦੇਖਿਆ ਅੱਧੇ ਤੋਂ ਵੱਧ ਜਿਹੜਾ ਹੈਗੇ ਉਹ ਬੈਠੇ ਹੋਏ ਨੇ। ਉਹਦੇ ਵਿੱਚੋਂ ਵੱਖ-ਵੱਖ ਇਸ਼ੂਜ਼ ਨੇ। ਉਹਦੇ ਮੈਨ ਪਾਵਰ ਦਾ ਜਿਹੜਾ ਤੁਸੀਂ ਗੱਲ ਕਰ ਰਹੇ, ਕਈ ਸਾਰੇ ਇਹ ਨਹੀਂ ਹੈ ਕਿ ਉਹਨਾਂ ਨੂੰ ਚਲਾਉਣਾ ਨਹੀਂ ਆਉਂਦਾ, ਜਿਹੜਾ ਪੂਰਾ ਪਿਛਲੇ ਚਾਰ ਸਾਲਾਂ ਤੋਂ ਚਲਾ ਹੀ ਰਿਹਾ ਹੈ। ਹੁਣ ਆਪਾਂ ਉਹ ਵੀ ਕਹੀ ਕਿ ਚਾਰ ਸਾਲ ਵਿੱਚ ਵੀ ਜੇ ਉੱਥੇ ਪਹਿਲਾ ਦਿਨ ਨਹੀਂ ਆਉਂਦਾ ਸੀ, ਸਮਝ ਸਕਦਾ ਮੈਂ, ਹੁਣ ਚਾਰ ਸਾਲ ਬਾਅਦ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ, ਸਮਝ ਮਤਲਬ ਗੱਲ ਤਾਂ ਬਣਦੀ ਨਹੀਂ ਹੈ ਨਾ, ਆਪਾਂ ਸਿੱਖ ਹੀ ਲੈਂਦੇ ਆ।
ਨਹੀਂ, ਉਹ ਤੇ ਬਦਲੇ ਜਾਂਦੇ ਨਾ ਜੇ EMPLOYEE ਬਦਲੇ ਜਾਂਦੇ।
ਪ੍ਰੋਬਲਮ ਇਹ ਹੈ ਕਿ EMPLOYEES ਵੀ ਥੋੜੀ ਜਿਹੀ ਸ਼ਰਾਰਤਾਂ ਜਾਣਬੁੱਝ ਕਰਕੇ ਕਰਦੇ ਨੇ, ਉਹਨਾਂ ਦੇ ਵੀ ਆਪਣੇ ਮਕਸਦ ਹੁੰਦੇ ਨੇ। ਪਰ ਹੁਣ ਜਿਹੜਾ ਆਪਾਂ ਸਿਸਟਮ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਚਾਲੂ ਕਰਨ ਦੀ, we are trying to localize it, decentralize, ਕਿ ਜਿਹੜਾ ਜਿਹੜਾ ਇੱਕ ਏਰੀਆ ਹੈ ਉੱਥੇ ਦਾ ਬੰਦਾ ਉੱਥੇ ਦਾ ਜ਼ਿੰਮੇਵਾਰ ਹੋਏ, ਉੱਥੇ ਡੇਲੀ ਕਲੈਕਸ਼ਨ ਹੋਏ। ਇਹ ਨਹੀਂ ਕਿ ਜੀ ਮੈਂ ਅੱਜ ਆਇਆ, ਉਸ ਤੋਂ ਬਾਅਦ ਮੈਨੂੰ ਵੀ ਮੇਲ ਆਉਂਦੀ ਹੈ ਕਿ ਕਿ ਪੰਦਰਾਂ ਦਿਨ ਤੋਂ ਸਾਡੇ ਕੋਲ ਕੋਈ ਬੰਦਾ ਆਇਆ ਨਹੀਂ ਪਿਕ ਕਰਨ ਦੇ ਵਾਸਤੇ। ਇਸ਼ੂ ਡੈਫੀਨਿਟਲੀ ਹੈਗਾ, ਪਰ ਹੁਣ ਤੁਹਾਨੂੰ ਲੱਗੇਗਾ ਕਿ ਦਸ ਪੰਦਰਾਂ ਦਿਨਾਂ ਵਿੱਚ ਇਹ ਪ੍ਰੋਸੈਸ ਜ਼ਰੂਰ ਸਮੂਥ ਹੋ ਜਾਏਗਾ।
ਮੈਂ ਮੈਂ
ਮੇਅਰ ਸਾਹਿਬ, ਜੇ ਗੱਲ ਕਰੀਏ ਖਾਲੀ ਪਲਾਟਾਂ ਦੇ ਵੀ ਗਾਰਬੇਜ ਦੇ ਪੈਸੇ ਭਰਵਾਏ ਜਾ ਰਹੇ ਆ। ਇਸ 'ਚ ਨਗਰ ਨਿਗਮ ਬਠਿੰਡਾ ਇਹ ਗੱਲ ਕਹਿ ਰਹੇ ਸੀ ਐਮਸੀ ਵੀ ਇਹ ਮਤਾ ਲੈ ਕੇ ਆਵਾਂਗੇ ਵੀ ਖਾਲੀ ਪਲਾਟਾਂ ਦੇ ਪੈਸੇ ਜਿਹੜੇ ਗਾਰਬੇਜ ਦੇ ਨਾਲ ਲਿੱਤੇ ਜਾਣ।
ਸਰ, ਇਹਦਾ ਜੋ ਜੋ ਮੈਨੂੰ ਪਤਾ ਲੱਗਿਆ ਕਿ ਮਤਾ ਪਿਆ ਹੋਇਆ ਹੈ ਹਾਊਸ ਵਿੱਚ ਤੇ ਹੁਣ ਜਦੋਂ ਨੈਕਸਟ ਮੀਟਿੰਗ ਹੋਊਗੀ ਹਾਊਸ ਦੀ ਤੇ ਮੈਂ ਉਸ ਤੋਂ ਬਾਅਦ ਹੀ ਦੱਸ ਪਾਵਾਂਗਾ।
ਇਹਦੇ ਵਿੱਚ ਇੱਕ ਹੋਰ ਮੈਂ ਇਸ਼ੂ ਦੱਸਦਾ ਕਿ ਬੇਸਿਕਲੀ ਖਾਲੀ ਪਲਾਟਾਂ ਦੀ ਆਪਾਂ ਇਸ ਕਰਕੇ ਤਾਂ ਲਾਇਆ ਸੀ ਕਿ ਸਾਰਾ ਕੂੜਾ ਜਿਹੜਾ ਹੈਗਾ ਖਾਲੀ ਪਲਾਟ ਤੇ ਜਮਾ, ਅਲਟੀਮੇਟਲੀ ਸ਼ਹਿਰ ਦੀ ਦਿੱਖ ਖਰਾਬ ਹੁੰਦੀ ਹੈ।
ਸਰ,
ਹੁਣ ਜੇ ਆਪਾਂ ਉਹਨੂੰ ਰਿਲੈਕਸ ਕਰ ਹੀ ਰਹੇ ਹਾਂ, ਕੋਈ ਗੱਲ ਨਹੀਂ, ਮਤਲਬ ਡਿਸਾਈਡ ਵੀ ਹੋ ਗਿਆ ਹੈ ਕਿ ਰਿਲੈਕਸ ਕਰ ਦਈਏ, ਪਰ ਨਾਲ ਹੀ ਜਿਹੜੇ ਖਾਲੀ ਪਲਾਟ ਦੇ ਓਨਰਸ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਉਹਨੂੰ ਐਟਲੀਸਟ ਬਾਉਂਡਰੀ ਵਾਲ ਕਰ ਲਈਏ।
Boundary wall.
ਤੇ ਉਹਦੇ ਵਾਸਤੇ ਜੇ ਉਹ ਕੋਈ ਨਹੀਂ ਕਰਦਾ, ਉਹ ਸੈਪਰੇਟਲੀ ਉਹਨਾਂ ਨੂੰ ਨੋਟਿਸ ਜਾਏਗਾ, ਐਟਲੀਸਟ ਆਪਣੇ ਪਲਾਟ ਨੂੰ ਸਾਂਭ ਕੇ ਰੱਖੋ। ਫਿਰ ਬਾਅਦ ਵਿੱਚ ਕਹਿੰਦੇ ਹੋ ਕਿ ਜੇ ਸਾਡਾ ਇਲੀਗਲ ਇਨਕਰੋਚਮੈਂਟ ਵੀ ਹੋ ਗਿਆ ਤੇ ਤੁਸੀਂ ਸ਼ਹਿਰ ਦੀ ਦਿੱਖ ਵੀ ਖਰਾਬ ਕਰ ਰਹੇ ਹੋ। ਦੋਨਾਂ ਵਿੱਚੋਂ ਇੱਕ ਗੱਲ ਤਾਂ ਕਰੀਏ, ਜਾਂ ਤਾਂ ਫਿਰ ਤੁਸੀਂ ਇਹਦੀ ਸਫਾਈ ਦਾ ਸਾਧਨ ਕਰੋ ਜਾਂ ਫਿਰ ਇਹਦਾ ਬਾਉਂਡਰੀ ਵਾਲ ਕਰਕੇ ਸ਼ਹਿਰ ਦੀ ਦਿੱਖ ਨੂੰ ਖਰਾਬ ਨਾ ਕਰੋ।
ਬਦਨ ਜੀ, ਇੱਕ ਨਾ ਇੱਕ ਟ੍ਰੈਫਿਕ
ਮੇਅਰ ਸਾਹਿਬ, ਤਾਂ ਤੁਸੀਂ ਗੱਲ ਕੀਤੀ ਹੈ ਮਸ਼ੀਨਰੀ ਦੀ, ਮੈਨ ਪਾਵਰ ਤੁਹਾਡੇ ਕੋਲੇ ਹੈ ਨਹੀਂ, ਆਏ ਦਿਨ ਜਿਹੜੇ ਤੁਹਾਡੇ ਕਰਮਚਾਰੀ ਨੇ ਉਹ ਸਟ੍ਰਾਈਕ ਤੇ ਚਲੇ ਜਾਂਦੇ ਨੇ, ਫਿਰ ਤੁਸੀਂ ਇਹ ਪ੍ਰੋਸੈਸ ਪੂਰਾ ਕਿਵੇਂ ਕਰੋਗੇ? ਕਿਉਂਕਿ ਤੁਹਾਡੇ ਆਪਦੇ ਜਿਹੜੇ ਡਿਪਾਰਟਮੈਂਟ, ਨਗਰ ਨਿਗਮ ਦੀ ਗੱਲ ਕਰੀਏ, ਬ੍ਰਾਂਚਸ ਦੇ ਵਿੱਚ ਤਾਂ ਕਈ ਪੋਸਟ ਖਾਲੀ ਨੇ।
ਸਰ, ਮੈਨ ਪਾਵਰ ਦੀ ਜੋ ਗੱਲ ਹੈ, ਸਾਡੇ ਕੋਲ ਮੈਨ ਪਾਵਰ ਹੈ, ਇਹਨੂੰ ਅਸੀਂ ਬੈਟਰ ਯੂਟਿਲਾਈਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਆਪਾਂ ਕਹੀਏ ਕਿ ਸਾਡੇ ਕੋਲ ਮੈਨ ਪਾਵਰ ਨਹੀਂ ਹੈ, ਇਹ ਐਦਾਂ ਦੀ ਗੱਲ ਨਹੀਂ ਹੈ। ਸਾਡੇ ਕੋਲ ਮੈਨ ਪਾਵਰ ਹੈ, ਇਹਨੂੰ ਬੈਟਰ ਮੈਨੇਜ ਤੇ ਯੂਟਿਲਾਈਜ਼ ਕਰਨ ਦੀ ਲੋੜ ਹੈ। ਅਸੀਂ ਇਹ ਪ੍ਰੋਸੈਸ ਨੂੰ, ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ, ਹੁਣ ਹਫਤੇ ਦੋ ਹਫਤੇ 'ਚ ਸਮੂਦਨ ਕਰਾਂਗੇ। ਜੇ ਫਿਰ ਵੀ ਸਾਨੂੰ ਦਿੱਕਤ ਲੱਗੀ ਤਾਂ why not we will hire more people.
Mayor ਇੱਕ ਮਿੰਟ, ਹੈਲੋ ਮੇਅਰ ਮੇਅਰ ਸਾਹਿਬ, ਮੋਨੀਟਰ ਕਿਵੇਂ ਕਰੋਗੇ ਤੁਸੀਂ?
Mayor ਸਾਹਿਬ, ਇਹਦੇ ਨਾਲ ਇੱਕ ਟ੍ਰੈਫਿਕ ਲਾਈਟਾਂ ਦੀ, ਟ੍ਰੈਫਿਕ ਦੀ ਬੜੀ ਪ੍ਰੋਬਲਮ ਹੈ। ਜਿੰਨੀਆਂ ਵੀ ਲਾਈਟਾਂ ਲੱਗੀਆਂ ਆਪਣੀਆਂ, ਉਹਨਾਂ ਜ਼ਿਆਦਾ ਚੱਲਦੀਆਂ ਨਹੀਂ, ਜੇ ਚੱਲਦੀਆਂ ਤਾਂ ਉਹ ਗਲਤ ਇੰਡੀਕੇਟ ਕਰਦੀਆਂ। ਨਾ ਹੀ ਉੱਥੇ ਕੋਈ ਟਾਈਮਿੰਗ ਵਾਲੇ ਜਿਹੜੇ ਉਹ ਟਾਈਮ metre ਹੈਗੇ, ਉਹ ਵਗੈਰਾ ਲੱਗੇ ਹੋਏ ਆ।
Sir ਸਰ ਅਸੀਂ ਇਸ ਚੀਜ਼ ਦੀ, ਜਿਹੜਾ ਤੁਸੀਂ ਇਸ਼ੂ ਉਠਾਇਆ, ਇਹ ਇਸ ਇਸ ਬਾਰੇ ਅਸੀਂ ਆਲਰੇਡੀ ਇਨਲਾਈਟਨ ਹੋ ਚੁੱਕੇ ਹਾਂ। ਅਸੀਂ ਬੇਨਤੀ ਕੀਤੀ ਹੈ ਕਈ ਟ੍ਰੈਫਿਕ ਸਿਗਨਲਸ ਤੇ, ਜਿੱਦਾਂ ਕਿ ਆਪਾਂ ਖੁਦ ਵੀ ਹੁਣ ਸ਼ਹਿਰ ਰਹਿੰਦੇ ਹਾਂ ਤਾਂ ਸਾਨੂੰ ਖੁਦ ਹੀ ਸਫਰ ਹੁੰਦਾ, ਜਿੱਦਾਂ ਕਿ ਹਨੂੰਮਾਨ ਚੌਂਕ ਤੇ ਵੀ ਇਹ ਇਸ਼ੂ ਹੈ ਕਿ ਟ੍ਰੈਫਿਕ ਸਿਗਨਲ ਇੱਕ ਸਾਈਡ ਤੇ ਚੱਲਦਾ, ਇੱਕ ਤੇ ਨਹੀਂ ਚੱਲਦਾ, ਤੇ ਅਸੀਂ ਉਹ ਕੋਸ਼ਿਸ਼ ਕਰਕੇ ਉਹਨੂੰ ਵਨ ਵੇ ਸਮੂਥ ਕਰਾਂਗੇ ਜੀ।
ਮੇਅਰ ਸਾਹਿਬ ਨਗਰ ਮੇਅਰ ਸਾਹਿਬ ਨਗਰ ਨਿਗਮ ਬਠਿੰਡਾ ਦੇ ਜਿਹੜੇ ਕੱਚੇ ਮੁਲਾਜ਼ਮ ਹੈ, ਉਹ ਇਹ ਵੀ ਬਾਰ-ਬਾਰ ਇਲਜ਼ਾਮ ਲਾਉਂਦੇ ਹੈਗਾ ਨਗਰ ਨਿਗਮ ਬਠਿੰਡਾ ਤੇ ਵੀ ਸਾਨੂੰ ਡੀਸੀ ਰੇਟ ਵੀ ਨਹੀਂ ਦਿੱਤਾ ਜਾ ਰਿਹਾ।
ਪਦਮ ਜੀ,
ਐਸਾ ਨਹੀਂ, this is not the reality, ਕਿਉਂਕਿ ਇਹਨਾਂ ਨੂੰ ਤਾਂ ਹਾਲੇ ਪਤਾ ਨਹੀਂ ਹੋਏਗਾ। We paid as per collect D C K rates with E S I, with E P F। ਉਹਦੇ ਸਾਡੇ ਕੋਲ ਡਿਟੇਲਸ ਹੁੰਦੇ ਨੇ, ਵੀ ਪੇ ਆਲਸੋ। ਤੇ ਉਹਨਾਂ ਨੂੰ ਜ਼ਿੰਮੇਵਾਰੀ ਹੈਗੀ ਹੈ ਕਿ ਉਹ ਡੇਲੀ ਚੈੱਕ ਵੀ ਕਰਾਉਂਦੇ ਆ ਆਪਾਂ ਸਮੇਂ ਸਮੇਂ ਤੇ।
ਅੱਛਾ ਮੇਅਰ ਸਾਹਿਬ, ਜੇ ਆਪਾਂ ਗੱਲ ਕਰੀਏ ਸੀਵਰ ਦੇ ਗੰਦੇ ਪਾਣੀ ਦੀ, ਤੇ ਇਹ ਜਿਹੜੀ ਸਮੱਸਿਆ ਹੈਗੀ ਕਾਫੀ ਦੇ ਪੁਰਾਣੀ ਹੈਗੀ, ਸਰਕਾਰਾਂ ਕੋਈ ਵੀ ਆਉਂਦੀ ਗਈਆਂ, ਜਾਂਦੀ ਰਹੀਆਂ। ਹੁਣ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਤੁਸੀਂ ਆਮ ਆਦਮੀ ਪਾਰਟੀ ਦੇ ਮੇਅਰ ਬਣੇ ਹੈਗੇ ਹੋ। ਲੋਕਾਂ ਤੋਂ ਇੰਨੀ ਉਮੀਦ ਹੈ ਤੁਹਾਡੇ ਤੋਂ ਵੀ ਕਹਿੰਦੇ ਵੀ ਸਾਡੇ ਤੋਂ ਵੀਹ ਪੱਚੀ ਸਾਲ ਹੋ ਗਏ, ਸੀਵਰ ਦੇ ਪਾਣੀ ਦੀ ਨਿਕਾਸੀ ਹਾਲੇ ਤੱਕ ਕਿਸੇ ਨੇ ਨਹੀਂ ਕੀਤੀ ਸਰਕਾਰ ਨੇ। ਗੁਰੂ ਨਾਨਕਪੁਰਾ ਮੁਹੱਲੇ ਦੇ ਵਿੱਚ ਹੁਣ ਤੁਸੀਂ ਜਾ ਸਕਦੇ, ਪਾਣੀ ਤਾਂ ਖੜਿਆ ਹੋਊਗਾ। ਗੁਰਪੁਰਬ ਹੈਗਾ ਉੱਥੇ, ਧਰਮਸ਼ਾਲਾ ਵੀ ਹੈਗੀ ਹੈ, ਬਹੁਤ ਵੱਡੀ ਸਮੱਸਿਆ ਹੈਗੀ ਹੈ ਤੇ ਲੋਕਾਂ ਦੇ ਨਾਰਾਜ਼ਗੀ ਵੀ ਹੈਗੀ ਹੈ, ਪਰ ਤੁਹਾਡੇ ਤੇ ਉਮੀਦਾਂ ਟਿਕੀਆਂ ਹੋਈਆਂ, ਉਹਨੂੰ ਕਿਸ ਤਰ੍ਹਾਂ ਹੱਲ ਕਰੋਗੇ?
ਸਰ, ਮੈਨੂੰ ਵੀ ਮੇਰੇ ਤੇ ਉਮੀਦਾਂ ਪੂਰੀਆਂ, ਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਪਹਿਲੇ ਹੀ ਤੁਹਾਡੇ ਪੁੱਛਣ ਤੋਂ ਪਹਿਲਾਂ ਹੀ ਮੈਂ ਇਸ਼ੂ ਜੋ ਉਠਾਏ ਉਹਨਾਂ ਚੋਂ ਇੱਕ ਸੀਵਰੇਜ ਦਾ ਇਸ਼ੂ ਸੀਗਾ, ਤੇ ਅਸੀਂ ਮਤਲਬ ਦਿਨ ਰਾਤ ਇੱਕ ਕਰਕੇ ਇਹਦਾ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਤੁਸੀਂ ਫਰਕ ਦੱਸੋਗੇ। ਜੇ ਮੈਂ ਕਹਿੰਦਾ ਕਿ ਕਿਸੇ ਹੋਰ ਦਾ ਸੁਜੈਸ਼ਨ ਵੀ ਹੈ, ਅਸੀਂ ਖੁਦ ਵੀ ਆਫਿਸ 'ਚ ਬੈਠ ਕੇ ਸੁਜੈਸ਼ਨ ਲੈਂਦੇ ਹਾਂ ਤੇ ਉਸ ਤੇ ਇੰਪਲੀਮੈਂਟੇਸ਼ਨ ਕਿੱਦਾਂ ਹੋ ਸਕਦੀ ਹੈ ਉਹ ਵੀ ਫਿਗਰ ਆਊਟ ਕਰਦੇ।
ਪਦਮ ਜੀ, ਪਦਮ ਜੀ, ਪਦਮ
ਸਰ, ਅਵਾਰਾ ਅਵਾਰਾ ਪਸ਼ੂਆਂ ਦਾ ਇੱਕ ਬਹੁਤ ਵੱਡੀ ਸਮੱਸਿਆ ਹੈ ਸ਼ਹਿਰ ਦੇ ਵਿੱਚ।
ਸਰ, ਅਵਾਰਾ ਪਸ਼ੂਆਂ ਦਾ ਹੱਲ ਹੋ ਚੁੱਕਿਆ। ਨਵੇਂ ਦੋ ਜਿਹੜੇ ਗਊਸ਼ਾਲਾ ਨੇ ਉਹ ਰੈਡੀ ਨੇ ਤੇ ਆਪਣੇ ਨਗਰ ਨਿਗਮ ਕੋਲੇ ਗਿਆਰਾਂ ਸੌ ਹੋਰ ਪਸ਼ੂਆਂ ਨੂੰ ਸ਼ੈਲਟਰ ਕਰਨ ਦੀ ਜਗ੍ਹਾ ਹੈ। ਅਸੀਂ ਜਲਦੀ ਵਿਦਇਨ ਫਿਊ ਡੇਜ਼ ਅਸੀਂ ਉਹਨਾਂ ਦੀ ਅਪਲਿਫਟਮੈਂਟ ਕਰਾਂਗੇ।
ਪਦਮੀ ਜੀ, ਪਦਮੀ ਜੀ, ਪਦਮੀ ਜੀ, ਇੱਕ ਮਿੰਟ ਪਦਮੀ ਜੀ।
ਸਰ, ਅਵਾਰਾ ਪਸ਼ੂ।
ਬਠਿੰਡਾ ਨਗਰ ਨਿਗਮ ਜਿਹੜਾ ਲਗਾਤਾਰ ਤਿੰਨ ਚਾਰ ਵਾਰੀ ਜਿਹੜਾ ਇੰਡੀਆ ਦੇ ਵਿੱਚੋਂ ਨੰਬਰ ਇੱਕ ਆਉਂਦਾ ਰਿਹਾ, ਲੇਕਿਨ ਅੱਜ ਸਾਫ਼ ਸਫਾਈ ਦੇ ਵਿੱਚ ਜਿਹੜਾ ਬਹੁਤ ਪਛੜ ਗਿਆ। ਲੇਕਿਨ ਸਾਡੇ ਕੋਲੇ ਸ਼ਹਿਰ ਦੀ ਖੂਬਸੂਰਤੀ ਵਾਸਤੇ ਝੀਲਾਂ ਵੀ ਨੇ, ਸਾਡੇ ਕੋਲੇ ਥਰਮਲ ਦੀ ਜਗ੍ਹਾ ਵੀ ਪਈ ਹੋਈ ਹੈ, ਕਿੰਨਾ ਕੁਝ ਸਾਡੇ ਕੋਲੇ ਪਿਆ ਹੋਇਆ। ਕੀ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਧੀਆ ਡਿਵੈਲਪਮੈਂਟ ਹੋ ਸਕਦੀ ਹੈ ਕੋਈ ਇਨ ਸ਼ਹਿਰ ਦੀ ਖੂਬਸੂਰਤੀ ਵਾਸਤੇ?
ਸਰ ਬਿਲਕੁਲ, ਜਿੱਦਾਂ ਕਿ ਪਹਿਲਾਂ ਵੀ ਬਠਿੰਡਾ ਨੰਬਰ ਵਨ ਆਂਦਾ ਰਿਹਾ ਹੈ, ਇਸ ਚੀਜ਼ ਦਾ ਫਿਰ ਆਪਣੇ ਕੋਲੇ ਕੋਈ ਐਕਸਪਲੇਨੇਸ਼ਨ ਨਹੀਂ ਹੈ ਕਿ ਕਿਉਂ ਨਾ ਆਵੇ। ਆਪਾਂ ਫੇਰ ਤੋਂ ਨੰਬਰ ਵਨ ਤੇ ਜ਼ਰੂਰ ਆਵਾਂਗੇ। ਮੈਂ ਡੀਸੀ ਸਰ ਨਾਲ ਵੀ ਕਾਫੀ ਡਿਸਕਸ਼ਨ ਕੀਤੀ ਹੈ ਕਿ ਕੀ ਅਸੀਂ ਸ਼ਹਿਰ ਵਾਸਤੇ ਹੋਰ ਵਧੀਆ ਲੈ ਕੇ ਆ ਸਕਦੇ ਹਾਂ। ਬਿਊਟੀਫਿਕੇਸ਼ਨ ਝੀਲਾਂ ਦੀ ਵੀ ਹੋਊਗੀ, ਥਰਮਲ ਪਾਵਰ ਪਲਾਂਟ ਵਾਲੇ ਏਰੀਆ ਦੀ ਵੀ, ਕਾਫੀ ਸਾਰੇ ਆਈਡੀਆਜ਼ ਡਿਸਕਸ ਹੋਏ ਨੇ ਤੇ ਉਹਨਾਂ ਤੇ ਵੀ ਕੰਮ ਜਲਦੀ ਸ਼ੁਰੂ ਹੋ।
ਇੱਕ ਲਾਸਟ ਸਾਡਾ ਇਹ ਬਠਿੰਡੇ ਦਾ ਬੱਸ ਸਟੈਂਡ ਜਿਹੜਾ ਅਮ, ਮਤਲਬ ਕਹਿ ਸਕਦੇ ਹਾਂ ਵੀ ਟਰਾਲੀ 'ਚ ਰੱਖਿਆ ਹੋਇਆ ਤਿੰਨ ਸਾਲਾਂ ਤੋਂ, ਪਤਾ ਨਹੀਂ ਲੱਗ ਰਿਹਾ ਹੈਗਾ ਵੀ ਕਿੱਥੇ ਲਾਉਣਾ ਉਹਨੂੰ, ਉਹਦਾ ਵੀ ਕੋਈ ਤੁਸੀਂ ਰੱਖਿਆ ਹੋਊਗਾ ਵੀ ਕਦੋਂ ਤੱਕ ਅਸ- ਉਮੀਦ ਹੈ ਇਸ ਦੀ ਪ੍ਰਪੋਜ਼ਲ?
ਕੋਈ ਪ੍ਰਪੋਜ਼ਲ ਹੈ ਜੀ ਤੁਹਾਡੇ ਵੱਲੋਂ ਕੋਈ?
ਸਰ ਇਹ ਤਾਂ ਆਪਣੇ ਸ਼ਹਿਰ ਵਾਸਤੇ ਥੋੜਾ ਪੁਰਾਣਾ ਮਸਲਾ ਹੋ ਗਿਆ ਹੈ ਤੇ ਇਸ ਦਾ ਮੈਂ ਸਾਰਿਆਂ ਨੂੰ ਬਸ ਇੱਕ ਛੋਟਾ ਜਿਹਾ ਪ੍ਰੋਮਿਸ ਕਰੂੰਗਾ ਕਿ ਮਿਨੀਮਮ ਟੂ ਮਿਨੀਮਮ ਪੰਦਰਾਂ ਦਿਨ ਤੇ ਮੈਕਸਿਮਮ ਦੋ ਮਹੀਨੇ, ਸੱਠ ਦਿਨਾਂ 'ਚ ਇਹ ਕਲੀਅਰ ਹੋ ਜਾਊਗਾ ਕਿ ਬੱਸ ਸਟੈਂਡ ਆਊਗਾ ਤਾਂ ਕਿੱਥੇ ਆਊਗਾ, ਨਹੀਂ ਆਊਗਾ ਤਾਂ ਕਿਉਂ ਨਹੀਂ।
ਡੀ ਸਾਹਿਬ ਨੇ ਪ੍ਰਪੋਜ਼ਲ ਬਣਾ ਕੇ ਸਾਰਾ ਕੁਝ ਭੇਜਿਆ ਹੋਇਆ ਜੀ, ਕੀ ਕਾਰਨ ਕੀ ਨਹੀਂ?
ਜੀ, ਇਹ ਸਰ ਸੀਐਮ ਸਾਹਿਬ ਕੋਲੋਂ ਅਪਰੂਵ ਹੋਣ ਵਾਲਾ ਹੈ, ਕੈਬਨਿਟ 'ਚ ਕਲੀਅਰ ਹੋਊਗਾ ਤੇ ਜਲਦੀ ਕਲੀਅਰ ਹੋਊਗਾ।
ਸਰ, ਸ਼ਹਿਰ ਸ਼ਹਿਰ 'ਚ ਕਾਫੀ ਪਾਰਕ ਨੇਗੇ, ਕਾਫੀ ਮਸ਼ੀਨਾਂ ਲਾਈਆਂ ਸੀ ਜਿੰਮ ਵਾਲੀਆਂ, ਤੇ ਉਹਦੇ ਵਿੱਚ ਲੋਹਾ ਕਾਫੀ ਗਾਇਬ ਹੋ ਚੁੱਕਿਆ ਹੈਗਾ, ਚੋਰਾਂ ਵੱਲੋਂ ਚੋਰੀ ਕੀਤਾ ਗਿਆ।
ਅੱਛਾ ਮੇਅਰ ਸਾਹਿਬ, ਜੇ ਆਪਾਂ
ਕੋਈ ਤੁਹਾਡੀ ਨਿਗਾਹ 'ਚ ਹੈਗਾ?
ਸਰ ਮੇਰੀ ਨਿਗਾਹ 'ਚ ਕੁਝ ਇਹੋ ਜਿਹੀਆਂ ਚੀਜ਼ਾਂ ਜੋ ਪਾਰਕਸ ਰੀਫਰਬਿਸ਼ ਹੋਣ ਵਾਲੇ ਆ, ਕੁਝ ਚੀਜ਼ਾਂ ਠੀਕ ਕਰਨ ਵਾਲੀਆਂ, ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਠੀਕ ਕਰਾਂਗੇ। ਸਾਡੀ ਹਜੇ ਇਹ ਨਿਗਾਹ 'ਚ ਇੰਨਾ ਨਹੀਂ ਸੀਗਾ, ਪ੍ਰਾਇੋਰਟੀ ਕੁਛ ਹੋਰ।
ਅੱਛਾ ਮੇਅਰ ਸਾਹਿਬ, ਅਹ ਤੁਸੀਂ ਅਵਾਰਾ ਪਸ਼ੂ ਦਾ ਦੱਸਤਾ, ਅਵਾਰਾ ਕੁੱਤੇ ਬਹੁਤ ਹੈਗੇ ਬਠਿੰਡਾ ਸ਼ਹਿਰ ਦੇ ਵਿੱਚ ਤੇ ਰੋਜ਼ ਇੱਕ ਨਾ ਇੱਕ ਕੇਸ ਆਉਂਦਾ ਹੈ, ਹਸਪੀਟਲ 'ਚ ਵੜਦੇ ਹੈਗੇ ਆ, ਉਹਨਾਂ ਵਾਸਤੇ ਕੀ ਉਪਰਾਲੇ ਕੀਤੇ ਆ?
ਜੀ ਜੀ
ਸਾਢੇ ਤਿੰਨ ਸੌ ਤੋਂ ਚਾਰ ਸੌ ਕੇਸ ਹੈ ਜੀ ਜਿਹੜਾ ਮਹੀਨੇ ਦਾ।
ਹਾਂਜੀ।
ਸਰ, ਇਹ ਮੈਨੂੰ ਵੀ ਬਹੁਤ ਵੱਡਾ ਇਸ਼ੂ ਲੱਗਦਾ ਪਰਸਨਲੀ। ਇਹਨਾਂ ਦੀ ਸਟਰਲਾਈਜੇਸ਼ਨ ਹੋ ਰਹੀ ਹੈ, ਹੋਰ ਡੈਡੀਕੇਟਡ ਟੀਮ ਨਾਲ ਅਸੀਂ ਇਹਦੀ ਵੀ ਇੱਕ ਮੁਹਿੰਮ ਚਲਾ ਕੇ ਸਟਰਲਾਈਜੇਸ਼ਨ ਨੂੰ ਹੋਰ ਫਾਸਟ ਕਰਾਂਗੇ ਤੇ ਬਟ ਇਹ ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਆਪਾਂ ਨੂੰ ਸਟਰਲਾਈਜੇਸ਼ਨ ਕਰਕੇ ਸਟ੍ਰੇ ਡੌਗ ਨੂੰ ਉਹਨਾਂ ਦੇ ਰਿਸਪੈਕਟਿਵ ਏਰੀਆਜ਼ 'ਚ ਦੁਬਾਰਾ ਛੱਡਣਾ ਪੈਂਦਾ ਤੇ ਡਿਕਲਾਈਨਿੰਗ ਪੋਪੂਲੇਸ਼ਨ ਦੇ ਨਾਲ ਹੀ ਸੋਲਵ ਹੋਊਗਾ।
ਸਰ ਸਰ, ਲਾਸਟ ਸਵਾਲ ਹੈ ਜੀ, ਇੱਕ ਟਿੱਪਰ ਟਿੱਪਰ ਚ ਟਿੱਪਰ ਡਰਾਈਵਰ ਹੁੰਦਾ ਸਰ, ਉਹਦੇ ਕੋਲ ਪ੍ਰੋਪਰ ਲਾਇਸੈਂਸ ਨਹੀਂ ਹੁੰਦਾ ਜੀ, ਲਾਇਸੈਂਸ ਨਹੀਂ ਹੁੰਦਾ ਜਾਂ ਟਿੱਪਰ ਦੇ ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਹੁੰਦਾ।
ਸਰ, ਸਮੇਂ ਸਮੇਂ ਤੇ ਨਗਰ ਨਿਗਮ ਨੇ ਕੂੜਾਦਾਨ ਲਗਾਉਂਦਾ ਜੀ, ਕੂੜਾਦਾਨ ਉਹ ਥੋੜ੍ਹੇ ਚਿਰ ਬਾਅਦ ਹੀ ਚੋਰੀ ਹੋ ਜਾਂਦੇ ਆ।
ਇਹ ਇਹ ਮੇਰੀ ਨੌਲੇਜ ਚ ਨਹੀਂ ਹੈ।
ਆਇਡੈਂਟੀ ਕਾਰਡ ਹੋ
कौन से वाले? ये वाले टिप्पर ड्राइवर?
नहीं, जो चल रहे थे।
जनरल, ਉਹ ਇੱਕ ਵਾਰੀ ਚੈੱਕ ਕਰ ਲੈਣੇ।
ਚੈੱਕ ਕਰ
आइडेंटी कार्ड बनेंगे सर इनके स्पेशल तीन?
ਜਿਹੜੇ ਆਪਣੇ EMPLOYEES ਨੇ?
हाँ जी।
ਮਤਲਬ ਜਿਹੜੇ ਹੁਣ ਹੁਣ ਜਾਣਗੇ?
ਜੀ ਜੀ।
ਨਹੀਂ, ਹੁਣ ਤਾਂ ਸਾਰੀ ਜ਼ਿੰਮੇਵਾਰੀ ਵੀ are trying, ਮੈਂ ਜਿਹੜੇ ਕਿਹਾ ਕਿ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ, ਦੋ ਤਰੀਕੇ ਦੇ ਮਾਡਲ ਹੈ ਜਿਹੜਾ ਆਪਾਂ ਵਰਕ ਕਰ ਰਹੇ ਹਾਂ। ਇੱਕ ਇਹ ਕਿ ਜੀ ਤੁਸੀਂ ਜਿਹੜਾ ਲੋਕਲ ਕਾਉਂਸਲਰ ਹੈ, ਉਹਦੀ ਦੇਖ ਰੇਖ ਵਿੱਚ ਉੱਥੇ ਹੀ ਉਸ ਏਰੀਆ ਵਿੱਚ ਹੀ ਟਿੱਪਰ ਦੇ ਦਿਓ, ਉਹਦੇ ਨਾਲ ਟੀਮ ਦੇ ਦਿਓ, ਉਹਨਾਂ ਦੀ ਜ਼ਿੰਮੇਵਾਰੀ ਹੈ ਡੇਲੀ ਕਲੈਕਸ਼ਨ ਕਰਕੇ ਦੇ ਦੇਣਾ। ਫਿਰ ਕਾਉਂਸਲਰ ਵੀ ਜ਼ਿੰਮੇਵਾਰ ਹੋਏਗਾ, ਕਿਉਂਕਿ ਉਸਨੇ ਅਲਟੀਮੇਟਲੀ ਵੋਟ ਦੇ ਵਾਸਤੇ ਵਾਪਸ ਜਾਣਾ ਵੀ ਹੈ, ਤੇ ਟੀਮ ਵੀ ਜ਼ਿੰਮੇਵਾਰ ਹੋਏਗੀ, ਤੇ ਕੰਪਲੇਂਟ ਆਏਗੀ ਤੇ ਟੀਮ ਉੱਥੇ ਹੀ ਬੈਠੀ ਹੋਈ ਹੈ। ਇੱਕ ਇੱਕ ਤਰੀਕਾ ਹੈ। ਦੂਜਾ, ਆਪਾਂ ਜ਼ੋਨ ਵਾਈਜ਼ ਕੋਸ਼ਿਸ਼ ਕਰਾਂਗੇ। ਜੇ ਇਹ ਵਾਲਾ ਵਰਕਆਊਟ ਨਹੀਂ ਹੁੰਦਾ ਹਾਊਸ ਵਿੱਚ, ਤੇ ਸੈਕੰਡ ਪਲਾਨ ਇਹ ਹੈ ਕਿ ਜਿਹੜੇ ਆਪਾਂ ਜ਼ੋਨ ਵਾਈਜ਼ ਮਲਟੀਪਲ ਜ਼ੋਨਸ ਨੂੰ ਬਣਾਉਂਦੇ ਹੋਏ ਉੱਥੇ ਦਾ ਸੈਪਰੇਟ ਸੈਪਰੇਟ ਕੰਟਰੈਕਟ ਕਰ ਲਈਏ।
ਸਰ, ਕੁਝ
ਤੇ ਦੋਨਾਂ ਦੋਨਾਂ ਦੇ ਵਿੱਚ ਜਿਹੜਾ ਵੀ ਫੈਸਲਾ ਹਾਊਸ ਕਰੇਗਾ, ਉਹਦੇ ਬੇਸਿਸ ਤੇ ਆਪਾਂ ਅੱਗੇ ਵਧ ਜਾਵਾਂਗੇ। ਪਰ ਮੈਨੂੰ ਨਹੀਂ ਲੱਗਦਾ, ਅਲਟੀਮੇਟਲੀ ਮਸਲਾ ਇਹ ਨਹੀਂ ਹੈ ਸਾਡੇ ਕੋਲ ਸਾਧਨ ਨਹੀਂ ਹੈ। ਸਾਡੇ ਕੋਲ ਮੈਨ ਪਾਵਰ ਵੀ ਹੈ, ਮਸ਼ੀਨਰੀ ਵੀ ਹੈ, ਗੱਡੀਆਂ ਵੀ ਪੜੀਆਂ ਨੇ। ਇਹ ਸਿਰਫ ਇਹ ਹੈ ਕਿ ਜਦੋਂ ਬੰਦੇ ਨੂੰ ਲੱਗ ਜਾਂਦਾ ਕਿ ਜੀ ਠੀਕ ਹੈ ਜੀ, ਇੱਕ ਦਿਨ ਟਿੱਪਰ ਖਾਲੀ ਹੋ ਜਾਏਗਾ, ਚਾਰ ਦਿਨ ਮੈਂ ਘਰ ਬੈਠ ਜਾਵਾਂਗਾ, ਚਾਰ ਦਿਨ ਬਾਅਦ ਰਿਪੇਅਰ ਹੋ ਕੇ ਆਏਗਾ। ਇਹ ਉਹੀ ਹੈ ਕਿ ਚਾਹ ਨਹੀਂ ਹੈ ਕਿ ਜੀ ਕੰਮ ਨਹੀਂ ਕਰਨਾ।
ਤੇਲ ਦਾ ਮਸਲਾ ਵੀ ਉੱਠਿਆ ਸੀ ਪਿਛਲੇ, ਤੇਲ ਵੀ ਉਹ ਮੁਲਾਜ਼ਮ ਕੱਢਦੇ ਕੋਈ।
ਜਿਹੜਾ ਵੀ ਤੇਲ ਵਾਲਾ, ਹੁਣ ਤਾਂ ਉਹ ਰਿਜ਼ੋਲਵ ਹੋ ਗਿਆ ਨਾ, ਹੁਣ ਆਪਾਂ
ਸਰ, ਇੱਕ ਸਰ ਇੱਕ ਲਾਸਟ ਸਵਾਲ ਹੈ।
ਸਰਕਾਰੀ ਪ੍ਰਾਪਰਟੀ ਦੇ ਜਿਹੜੇ ਕਬਜ਼ੇ ਹੋਏ ਨੇ ਰੋਡਾਂ ਦੇ ਉੱਤੇ, ਉਹਨਾਂ ਬਾਰੇ ਕਿਸ ਤਰ੍ਹਾਂ?
ਇਹ ਇਹਦੇ ਨਾਲ ਜੁੜਦਾ ਸਵਾਲ ਆ ਜੀ। ਨਗਰ ਨਿਗਮ 'ਚ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਮਾਮਲੇ ਸਾਹਮਣੇ ਆਏ ਨੇ, ਉਹ ਭ੍ਰਿਸ਼ਟਾਚਾਰ ਦੇ ਆਏ ਨੇ। ਕਈ ਕੇਸ ਵਿਜੀਲੈਂਸ ਕੋਲੇ ਵੀ ਚੱਲ ਰਹੇ ਨੇ। ਸ਼ਹਿਰ ਦੇ ਵਿੱਚ ਬਿਨਾਂ ਨਕਸ਼ਿਆਂ ਤੋਂ ਕੰਸਟਰਕਸ਼ਨ ਹੋ ਰਹੀ ਹੈ।
ਨਕਲੀ
ਉਹਨੂੰ ਕਿਸ ਤਰ੍ਹਾਂ?
ਐਨਓਸੀ, ਤੁਹਾਨੂੰ ਮੈਂ ਇੱਕ ਛੋਟਾ ਜਿਹਾ, ਤੁਸੀਂ ਬੱਸ ਅੱਡੇ ਦੀ ਗੱਲ ਕੀਤੀ, ਨਾਲ ਜੁੜੇ ਹੋਏ ਮਲੋਟ ਰੋਡ ਦੇ ਉੱਤੇ ਸਰਕਾਰੀ ਜਗ੍ਹਾ ਦੀ ਐਨਓਸੀ ਜਾਰੀ ਕਰ ਦਿੱਤੀ ਗਈ। ਤਿੰਨ ਮਹੀਨਿਆਂ ਬਾਅਦ ਉਹ ਰੱਦ ਕਰ ਦਿੱਤੀ ਗਈ ਕਿ ਜਦੋਂ ਉਹ ਬੰਦਿਆਂ ਨੇ ਕਬਜ਼ਾ ਕਰ ਲਿਆ ਉਸ ਜਗ੍ਹਾ ਤੇ। ਮੇਰੇ ਕੋਲ ਸਾਰੇ ਡਾਕੂਮੈਂਟ ਮੌਜੂਦ ਨੇ ਟੋਟਲ।
ਸਰ, ਇਸ ਚੀਜ਼ ਵਾਸਤੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ ਕਿ ਲੈਟ ਬਾਈਗੋਨਸ ਬੀ ਬਾਈਗੋਨਸ। ਹੁਣ ਆਪਾਂ ਨਵੇਂ ਤੋਂ ਸਟਾਰਟ ਕਰੀਏ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਬਹੁਤ ਹੀ ਤੇਜ਼ੀ ਨਾਲ ਅਸੀਂ ਕੰਮ ਕਰਾਵਾਂਗੇ। ਐਨਓਸੀਜ਼ ਦੇ ਹਿਸਾਬ ਨਾਲ ਹੀ ਕੰਮ ਹੋਣਾ ਚਾਹੀਦਾ ਹੈ ਤੇ ਫਾਈਲਸ ਨੂੰ ਵੀ ਜਲਦੀ ਮੂਵ ਕਰਵਾਵਾਂਗੇ ਤੇ ਵੱਧ ਤੋਂ ਵੱਧ ਤੁਸੀਂ ਗਵਰਨਮੈਂਟ ਨੋਰਮਸ ਨੂੰ ਮੰਨ ਕੇ ਹੀ ਅੱਗੇ ਆਪਣੀ ਕੰਸਟਰਕਸ਼ਨ ਕਰੋ। ਤੇ ਸੈਕੰਡਲੀ, ਜੋ ਵੀ ਆਪਣੇ ਮੇਰੇ ਕੋਲੇ ਇੱਕ ਹੋਰ ਵੀ ਛੋਟਾ ਜਿਹਾ ਇਸ਼ੂ ਆਇਆ ਲੋਕਾਂ ਦਾ, ਜੋ ਕਿ ਇਲੀਗਲ ਕਾਲੋਨੀਜ਼ ਨੂੰ ਲੈ ਕੇ ਸੀਗਾ।
ਬਿਲਕੁਲ।
ਇੱਕ ਆਪਣੇ ਸ਼ਹਿਰ ਦੇ ਜੋ ਵਸਨੀਕ ਲੋਕ ਨੇ, ਇੰਨੀ ਹਾਰਡ ਅਰਨਡ ਮਨੀ ਕਮਾਉਂਦੇ ਨੇ, ਮਿਹਨਤ ਕਰਕੇ ਆਪਣੇ ਵਾਸਤੇ ਇੱਕ ਜ਼ਮੀਨ ਦਾ ਟੁਕੜਾ ਲੈਂਦੇ ਨੇ ਜਿੱਥੇ ਉਹ ਘਰ ਬਣਾ ਸਕਣ, ਤੇ ਉਹਨਾਂ ਨੂੰ ਬਾਅਦ ਵਿੱਚ ਇਹ ਦਿੱਕਤਾਂ ਆਉਂਦੀਆਂ ਕਿ ਉਹ ਵੇਚ ਨਹੀਂ ਪਾਉਂਦੇ ਜਾਂ ਮੀਟਰ ਨਹੀਂ ਲੱਗਦਾ ਜਾਂ ਕੁਝ ਵੀ ਅਹ, ਨਹੀਂ ਹੁੰਦਾ, ਟਰਾਂਸਫਰ ਨਹੀਂ ਕਰ ਸਕਦੇ ਕਿਉਂਕਿ ਉਹ ਇਲੀਗਲ ਕਾਲੋਨੀਜ਼ ਨੇ। ਮੈਂ ਸਾਰੇ ਡਿਵੈਲਪਰਸ ਨੂੰ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਦੀ ਆਪਦੀ ਕਾਲੋਨੀਜ਼ ਨੂੰ ਗਵਰਨਮੈਂਟ ਨੋਰਮਸ ਦੇ ਹਿਸਾਬ ਨਾਲ ਹੀ ਰੈਗੂਲੇਟ ਕਰਨ, ਕਿਉਂਕਿ ਅਸੀਂ ਇਸ ਤੇ ਬਹੁਤ ਸਟ੍ਰਿਕਟ ਐਕਸ਼ਨ ਹੁਣ ਲਵਾਂਗੇ ਤੇ ਕਰਪਸ਼ਨ ਤੋਂ ਫ੍ਰੀ ਰਵਾਂਗੇ। ਇਹੀ ਮੇਰੀ ਸੋਚ ਹੈ, ਇਸੇ ਨਾਲ ਹੀ ਅਸੀਂ ਅੱਗੇ
ਕਿਉਂਕਿ ਸਰਕਾਰ ਇਸ
ਇਲੀਗਲ ਗੇਟ ਜਿਹੜੇ ਨੇ ਸ਼ਹਿਰ ਦੇ ਵਿੱਚ, ਬਹੁਤ ਦੇਰ ਤੋਂ ਇਹ ਵੀ ਰੌਲਾ ਚੱਲਦਾ ਆ ਰਿਹਾ। ਇਲੀਗਲ ਗੇਟ ਜਿਹੜੇ ਨੇ, ਉਹਨਾਂ ਨੇ ਬੜੀ ਨਗਰ ਨਿਗਮ ਦੀ ਜਿਹੜੀ ਜਗ੍ਹਾ ਰੋਕੀ ਹੋਈ ਹੈ, ਹਰ ਗਲੀ ਹਰ ਮੋੜ ਦੇ ਉੱਤੇ ਹੈ। ਸੈਕਿੰਡ ਇਹ ਹੈ ਵੀ ਵੱਡੇ ਵੱਡੇ ਰੈਂਪਸ ਨੇ ਹਰ ਗਲੀ ਦੇ ਵਿੱਚ, ਉਹ ਵੀ ਇਨਕਰੋਚਮੈਂਟ ਬਹੁਤ ਜ਼ਿਆਦਾ ਹੈ।
ਉਹ ਮੁੱਦੇ ਤੇ ਕੁਝ ਕੀ ਕਰ ਰਹੇ ਹੋ?
ਸਰ, ਜਿਹੜੇ ਤੁਸੀਂ ਗੇਟ ਦੇਖੋ, ਕੋਈ ਮੈਂ ਤੁਹਾਨੂੰ ਕਹਿ ਰਿਹਾ ਕਿ I am open for suggestion. ਤੁਸੀਂ ਜਿੰਨਾ ਮੈਨੂੰ ਦੱਸੋਗੇ, ਇਨਲਾਈਟਨ ਕਰੋਗੇ ਸ਼ਹਿਰ ਦੇ ਛੋਟੀ ਛੋਟੀ ਦਿੱਕਤਾਂ ਬਾਰੇ, ਅਸੀਂ ਓਨਾ ਹੀ ਉਹਨਾਂ ਤੇ ਕੰਮ ਕਰ ਪਾਵਾਂਗੇ। ਅਸ- ਜਿੱਦਾਂ ਕਿ ਤੁਸੀਂ ਮੈਨੂੰ ਅੱਜ ਦੱਸਿਆ, ਅਸੀਂ ਜਾ ਕੇ ਆਫਿਸ 'ਚ ਉਸ ਚੀਜ਼ ਨੂੰ ਡਿਸਕਸ ਕਰਾਂਗੇ।
ਪਤਾ ਨਹੀਂ ਪਤਾ ਨਹੀਂ ਡੀਸੀ ਸਾਹਿਬ ਨੇ ਵੀ ਡੀਸੀ ਸਾਹਿਬ ਨੇ ਵੀ ਮੀਟਿੰਗਾਂ ਕੀਤੀਆਂ।
ਸਰ, ਇੱਕ ਸਰ, ਇੱਕ ਨਾ ਮਹੱਲੇ ਟੀਮਾਂ-
ਸ਼ਹਿਰ ਸਾਰਾ ਚੋਕ ਹੋਇਆ ਪਿਆ ਹੈ। ਤੁਸੀਂ ਕਿਸੇ ਰੋਡ ਤੇ ਜਾ ਵੜੋ, ਰੇਹੜੀਆਂ ਜ- ਮੈਂ ਕਹਿੰਦਾ ਜੀ ਦੁਨੀਆ ਭਰ ਦੀਆਂ ਰੇਹੜੀਆਂ ਆਉਣ ਲੱਗਦਾ ਵੀ ਅ, ਬਠਿੰਡੇ ਦੇ ਵਿੱਚ ਆ ਗਈਆਂ। ਇਹਨਾਂ ਨੂੰ ਕਿਵੇਂ ਪਾਸੇ ਕੀਤਾ ਜਾਊਗਾ? ਕਿਉਂਕਿ ਡੀਸੀ ਸਾਹਿਬ ਨੇ ਮੀਟਿੰਗਾਂ ਕੀਤੀਆਂ ਲੋਕਾਂ ਦੇ ਨਾਲ, ਤਾਂ ਲੋਕਾਂ ਦਾ ਸੁਝਾਅ ਸੀ ਕਿ ਵੀ ਸਾਨੂੰ ਜੀ ਘੱਟੋ ਘੱਟ ਚੱਲਣ ਦਾ ਰਸਤਾ ਤਾਂ ਮਿਲ ਜੇ।
ਇਹ ਜਿਹੜਾ ਰੇੜੀਆਂ ਦਾ ਮਸਲਾ ਹੈ ਤੇ ਆਟੋਜ਼ ਦਾ ਮਸਲਾ ਹੈ, ਮੈਨੂੰ ਲੱਗਦਾ ਲਾਸਟ ਟਾਈਮ ਤੇ ਮੈਂ ਇਹਨਾਂ ਨੂੰ ਪ੍ਰਪੋਜ਼ ਕੀਤਾ ਸੀ, ਕਿਸੇ ਕਰਕੇ ਪਤਾ ਨਹੀਂ ਕੋਈ ਕਨਫਿਊਜ਼ਨ ਹੋ ਗਿਆ ਉੱਥੇ ਕਾਉਂਸਲਰਸ ਨੂੰ ਕਿ ਇਹ ਕਾਦੇ ਵਾਸਤੇ ਕੀਤਾ ਜਾ ਰਿਹਾ ਹੈ, ਤਾਂ ਉਹਨਾਂ ਨੂੰ ਸ਼ਾਇਦ ਕਲੈਰਿਟੀ ਨਹੀਂ ਸੀ ਕਿ ਕਾਦੇ ਵਾਸਤੇ।
ਹਾਂਜੀ।
ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਉਹ ਕਹਿ ਦਿੱਤਾ ਕਿ ਜੀ ਬਾਅਦ ਵਿੱਚ ਦੇਖਾਂਗੇ। ਹੁਣ ਉਹ ਮਤੇ ਨੂੰ ਆਪਾਂ ਦੁਬਾਰਾ ਲੈ ਕੇ ਇੱਕ ਵਾਰੀ ਆਪਾਂ ਫਾਈਨਲ ਕਰ ਦਈਏ ਕਿ ਸਾਡੇ ਕੋਲ ਪਹਿਲਾਂ ਸੜਕ ਤੇ ਖੜੇ ਕਿੰਨੇ ਆ। ਉਸ ਤੋਂ ਬਾਅਦ ਆਪਾਂ there is a street vendor policy also Government of India ਦੀ, ਉਦੋਂ ਵੀ ਧਿਆਨ ਵਿੱਚ ਰੱਖਦੇ ਹੋਏ ਆਪਾਂ ਸਟਰੀਟ ਵੈਂਡਿੰਗ ਜ਼ੋਨਸ ਦਾ ਪਲਾਨ ਕਰਾਂਗੇ ਤਾਂ ਜੋ ਇਸ ਤਰੀਕੇ ਦੀ ਪਰੇਸ਼ਾਨੀ ਖਤਮ ਹੋਏ। ਸੜਕਾਂ ਨੂੰ ਤਾਂ ਆਪਾਂ ਬੰਦ ਨਹੀਂ ਕਰ ਸਕਦੇ, ਉੱਥੇ ਹੀ ਪਬਲਿਕ ਨੇ ਵੀ ਚੱਲਣਾ ਹੈ, ਉੱਥੇ ਹੀ ਜੇ ਬਿਜ਼ਨਸ
ਸ਼ਾਮ ਨੂੰ ਸਰ ਬਿਲਕੁਲ ਚੋਕ ਹੋ ਜਾਂਦਾ।
ਆਪਾਂ ਇਹਦਾ ਪ੍ਰੋਪਰ ਪਲੈਨਿੰਗ ਕਰਕੇ ਹੀ ਕਰਾਂਗੇ। ਆਨੇ ਵਾਲੀ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਇਹ ਵੀ ਏਜੰਡਾ
ਸਰ ਸਰ ਇੱਕ ਲਾਸਟ ਸਵਾਲ ਹੈ ਜੀ, ਜਿਹੜਾ ਕੂੜੇ ਦਾ ਕਚਰੇ ਦਾ ਜਿਹੜਾ ਬਿੱਲ ਹੁੰਦਾ ਹੈ, ਉਹਦੀਆਂ ਟੀਮਾਂ ਹੁੰਦੀਆਂ ਜੀ, ਲੜਕੀਆਂ ਕੁਝ ਲੈ ਰਹੀ ਬਿੱਲ ਕੱਟਦੇ ਨੇ, ਉਹ ਕਿਵੇਂ ਕਿਸ ਤਰ੍ਹਾਂ ਹੋਣਗੇ? ਬਿੱਲ ਕਿਸ ਤਰ੍ਹਾਂ ਅਹ, ਕੀਤਾ ਜਾਵੇ ਕੂੜੇ ਦਾ?
ਜਿਹੜਾ ਚਾਰ ਚਾਰ ਮਹੀਨੇ
ਨਹੀਂ ਨਹੀਂ, ਉਹ ਆਪਾਂ ਜਿਹੜਾ ਹੁਣ ਤਾਂ ਸਿਸਟਮ ਨਵਾਂ ਬਣ ਗਿਆ, ਤੁਸੀਂ ਕਿਊ ਆਰ ਕੋਡ ਦੇ ਰਾਹੀਂ ਵੀ ਭਰ ਸਕਦੇ ਹੋ ਸਾਰੇ।
ਲੜਕੀਆਂ ਵੀ ਕਰਦੀਆਂ ਮਸ਼ੀਨਾਂ ਲਾਈ।
ਸਰ, ਰੌਲਾ ਤਾਂ ਇਹ ਆ ਵੀ ਉਹ ਸਟ੍ਰਾਈਕ ਤੇ ਰਹੇ, ਲੋਕਾਂ ਨੂੰ ਉਹਦੇ ਬਿੱਲ ਭੇਜੇ ਜਾ ਰਹੇ ਨੇ।
ਹੁਣ ਦੋ ਦੋ ਮਹੀਨੇ ਤਾਂ ਸਰ
ਤਿੰਨ ਤਿੰਨ ਚਾਰ ਚਾਰ ਮਹੀਨੇ ਸਟ੍ਰਾਈਕ ਚਲੀ ਗਈ ਹੈ ਜੀ, ਬਿੱਲ ਆ ਰਹੇ ਨੇ ਘਰਾਂ 'ਚ। ਉਹਦੀ ਬਹੁਤ ਵੱਡੀ ਸਮੱਸਿਆ ਹੈਗੀ।
ਅਲਟੀਮੇਟਲੀ ਤਾਂ ਕਲੈਕਟ ਕੀਤਾ ਹੀ ਹੈ ਉਹ ਕੂੜਾ ਵੀ।
ਸਰ, ਕਲੈਕਟ ਹੋਇਆ
ਨਹੀਂ ਕੀਤਾ ਸਰ, ਤੁਹਾਡੇ ਕਰਕੇ ਗਏ ਆ।
ਅਸੀਂ ਲੈ ਲਿਆ, ਅਲਟੀਮੇਟਲੀ ਤਾਂ ਸਾਰਾ ਸੜਕ ਤੇ ਆ ਕੇ
ਬਿੱਲ ਤਾਂ ਸਾਨੂੰ ਟਿੱਪਰ ਦੇ ਨਾਂ ਤੇ ਲੈ ਗਏ ਆ।
ਚਲੋ ਉਹਦੇ ਤਾਂ
ਨਹੀਂ ਨਹੀਂ ਨਹੀਂ, ਬਿੱਲ ਟਿੱਪਰ ਦੇ ਨਾਂ ਤੇ ਲੈ ਗਏ ਆ।
ਕੂੜੇ ਦੀ ਗੱਲ ਕਰਦੇ ਵੀ ਉਹ ਅਸੀਂ ਚੱਕਿਆ ਸਰ, ਜਿਹੜਾ ਉਹਨੇ ਤਾਂ ਲੋਕਾਂ ਨੇ ਬਿਮਾਰੀਆਂ ਦਾ ਸਾਹਮਣਾ ਕੀਤਾ।
ਮੈਂ ਦੇਖੋ, ਆਪਾਂ ਆਪਾਂ ਉਹਦੇ ਵਿੱਚ ਨਾ ਜਾਈਏ, ਠੀਕ ਹੈ? There are issues. ਇਹ ਜਿਹੜਾ it's a complex
ਉਹਦੇ ਨਾਲ ਲੋਕੀ ਜਿਹੜੇ ਬਿਮਾਰ ਹੋਏ।
It is.